ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪੰਜਾਬ ਸਰਕਾਰ ਦੀ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦੇ ਤਹਿਤ ਅੱਜ Tanda Police ਨੂੰ ਜਿਹੜੀ ਆ ਬਹੁਤ ਵੱਡੀ ਜੀ ਸਫਲਤਾ ਮਿਲੀ ਆ। ਤੇ ਹੁਣ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਅੱਜ ਜਿਹੜੀ ਪ੍ਰੈਸ ਮੀਟ ਟਾਂਡਾ ਦੇ ਵਿੱਚ ਰੱਖੀ ਹੋਈ, ਕਿਉਂ ਰੱਖੀ ਗਈ ਜੀ? ਸਰ, ਪਹਿਲੇ ਦੈਨਿਕ ਸਵੇਰਾ ਸਵਾਲ।
ਹਾਂਜੀ ਹਾਂਜੀ
ਤੇ ਜਿਹੜੀ ਅੱਜ ਪ੍ਰੈਸ ਮੀਟ ਕੀਤੀ ਹੈ?
ਯੈਸ ਯੈਸ ਸਾਡੇ ਟੀਮ ਇੰਸਪੈਕਟਰ ਗੁਰਿੰਦਰਜੀਤ ਨਾਗਰਾ, ਐਸਐਚਓ ਟਾਂਡਾ, ਔਰ ਨਾਲ ਇਹਨਾਂ ਦੇ ਇਹਨਾਂ ਦੇ ਜਿਹੜੇ ਟੀਮ ਦੇ ਮੈਂਬਰ ਨੇ ਜਸਪ੍ਰੀਤ ਜੱਸੀ ਔਰ ਹੈੱਡ ਕਾਂਸਟੇਬਲ ਵਿਕਾਸ ਮਹਿਤਾ ਤੇ ਪੁਨੀਤ, ਜਿਨ੍ਹਾਂ ਨੇ ਕੱਲ ਨਾਕਾ ਲਾਇਆ, ਸੱਲਾ ਰੋਡ ਤੇ ਨਾਕਾ ਲਾਇਆ ਆਇਆ ਸੀਗਾ। ਇੱਕ ਉਹਦਾ ਜਿਹੜਾ ਬੰਦਾ ਇੱਕ ਇੱਥੇ ਲੋਕਲ ਬੰਦਾ ਹੈਗਾ ਆ ਜਸ਼ਨਦੀਪ ਜਸ਼ਨ, ਜਿਹਦੀ ਕਿ ਗਤੀਵਿਧੀਆਂ ਸ਼ੱਕ ਦੇ ਦਾਇਰੇ 'ਚ ਹੀ ਅਸੀਂ ਉਹਨੂੰ ਫੋਲੋ ਕਰਦੇ ਹੋਏ ਅਹ ਉਹਦੇ ਰਸਤੇ ਦੇ ਵਿੱਚ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਨੇ ਸੱਲਾ ਰੋਡ ਤੇ। ਔਰ ਜਦੋਂ ਗੱਡੀ ਤੇ ਆ ਰਿਹਾ ਸੀ, ਦੋ ਬੰਦੇ ਉਹਦੇ ਨਾਲ ਹੋਰ ਸੀ ਕਿ ਜਿਹੜੇ ਮੋਹਾਲੀ ਤੋਂ ਨੇ, ਔਰ ਉਹਨਾਂ ਨੂੰ ਰੋਕ ਕੇ ਉਹਨਾਂ ਕੋ ਅਹ ਪੁੱਛਗਿੱਛ ਕੀਤੀ ਗਈ ਔਰ ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਗੱਡੀ ਦੇ ਵਿੱਚੋਂ ਸਾਨੂੰ ਜਿਹੜੀ ਆ ਇੱਕ ਕਿਲੋ ਸੌ ਗ੍ਰਾਮ ਪਾਕਿਸਤਾਨ ਬੇਸ ਜਿਹੜੀ ਆ ਹੈਰੋਇਨ ਉਹ ਸਾਨੂੰ ਬਰਾਮਦ ਹੋਈ ਆ ਤੇ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ ਔਰ ਮਾਨਯੋਗ ਪਰਚਾ ਦਰਜ ਕਰਕੇ ਅਸੀਂ ਪੇਸ਼ ਅਦਾਲਤ ਕਰਕੇ ਉਹਨਾਂ ਨੂੰ ਅਹ, ਅੱਗੇ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂ।
ਜਿਹੜੀ ਤੁਸੀਂ ਸਰ ਇੱਕ ਕਿਲੋ ਸੌ ਗ੍ਰਾਮ ਜਿਹੜੀ ਹੈਰੋਇਨ ਫੜੀ ਆ, ਇਸ ਦੀ ਕਿ- ਕਿੰਨੀ ਕੀਮਤ ਹੋ ਸਕਦੀ?
ਇਹ ਦੇਖੋ ਜੀ, ਇਹ ਐਗਜ਼ੈਕਟ ਨਹੀਂ ਇਹਦੇ ਬਾਰੇ ਦੱਸ ਸਕਦੇ, ਇਹ ਕਰੋੜਾਂ ਦੀ ਅਹ, ਕੀਮਤ ਹੈ ਇਹਦੇ ਵਿੱਚ। ਔਰ ਮਾਨਯੋਗ ਸੀਐਮ ਪੰਜਾਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਜਿਨ੍ਹਾਂ ਨੇ ਇੱਕ ਅਨਾਉਂਸ ਕੀਤਾ ਸੀਗਾ ਕਿ ਜਿਹੜਾ ਵੀ ਕੋਈ ਟੀਮ ਇੱਕ ਕਿਲੋ ਹੈਰੋਇਨ ਤੋਂ ਵੱਧ ਫੜਦੀ ਆ ਔਰ ਅਸੀਂ ਉਹਨੂੰ, ਸਾਡੀ ਟੀਮ ਜਿਹੜੀ ਆ ਉਹਨੂੰ, ਸਾਡੀ ਸਰਕਾਰ ਜਿਹੜੀ ਆ ਸਰਕਾਰ ਉਹ ਅਹ, ਇਨਾਮੀਆ ਰਾਸ਼ੀ ਦੇਊਗੀ। ਔਰ ਮੈਂ ਅਫਸਰਾਂ ਨੂੰ, ਆਪਣੇ ਸੀਨੀਅਰ ਅਫੀਸਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਟੀਮ ਇਸ ਇਨਾਮ ਦੀ ਹੱਕਦਾਰ ਹੈ ਤੇ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ।
ਤੇ ਜਿਹੜੀ ਇਹ ਅ, ਜਿਹੜੀ ਹੈਰੋਇਨ ਆ, ਇਹ ਕਿੱਥੇ ਅ, ਕਿੱਥੋਂ ਫੜੀ ਗਈ ਸੀ, ਜਿਹੜੀ ਇਹ ਕਿੱਥੇ ਉਤਾਰੀ ਗਈ ਸੀ ਡਰੋਨ ਰਾਹੀਂ?
ਦੇਖੋ, ਇਹ ਡਰੋਨ ਦਾ ਜਿਹੜਾ ਹੈਗਾ ਇਹ ਬਾਰਡਰ ਤੇ ਮ, ਉੱਥੇ ਉਤਾਰੀ ਜਾਂਦੀ ਆ ਔਰ ਇਹ ਲੈ ਕੇ ਵੀ ਉਧਰੋਂ ਆਏ ਆ। ਅੱਗੇ ਹੁਣ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ 'ਚ ਜਾ ਕੇ ਪਤਾ ਲੱਗੂਗਾ ਵੀ ਇਹ ਪਿੱਛੇ ਬੰਦਾ ਕੌਣ ਆ ਤੇ ਗਾਂਹ ਦੇਣ ਕਿੱਥੇ ਜਾ ਰਿਹਾ।
ਸਰ, ਇਹਨਾਂ ਦੇ ਆਲਰੇਡੀ ਹੋਰ ਵੀ ਮੁਕੱਦਮੇ ਦਰਜ ਨੇ ਤਿੰਨਾਂ ਤੇ?
ਜਿਹੜੇ ਇੱਥੇ ਵਾਲੇ ਦਾ ਮੁਕੱਦਮਾ ਜਿਹੜਾ ਟਾਂਡੇ ਦਾ, ਉੱਤੇ ਕੋਈ ਨਹੀਂ ਹੈਗਾ। ਜਿਹੜੇ ਚੰਡੀਗੜ੍ਹ ਵਾਲੇ, ਉਹ ਅਜੇ ਉਹਦੀ ਪੁੱਛਗਿੱਛ ਕਰਾਂਗੇ।
ਕੀ ਕੀ ਨਾਮ ਨੇ ਤਿੰਨਾਂ ਦੇ ਜਿਹੜੇ?
ਜਿਹੜਾ ਇੱਥੋਂ ਵਾਲਾ, ਉਹਦਾ ਨਾਂ ਜਸ਼ਨਦੀਪ ਜਸ਼ਨ ਆ ਅਈਆ ਜਿਹੜਾ ਕੋਟਲੀ ਜੰਡ ਦਾ ਆ, ਇੱਕ ਬਲਵਿੰਦਰ ਆ ਜਿਹੜਾ ਅਹ, ਮੋਹਾਲੀ ਦਾ, ਇੱਕ ਮੁੰਡਾ ਨਾਲ ਇਹਨਾਂ ਦੇ ਹੋਰ ਆ ਉਹ ਅਹ, ਅਹ, ਮੁਸਲਿਮ ਕਮਿਊਨਿਟੀ ਤੋਂ ਆ।
ਇਹਨਾਂ ਦੇ ਇਹਨਾਂ ਦੇ ਹੋਰ ਵੀ ਲਿੰਕ ਲੱਗ ਸਕਦੇ ਨੇ ਜਿੱਦਾਂ ਅ,
ਬਿਲਕੁਲ ਬਿਲਕੁਲ, ਉਹ ਹੀ ਅਸੀਂ ਆਪਾਂ ਹੁਣ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਤੇ ਲਿਆ ਕੇ ਨਾ ਕੋਈ ਫਰਦਰ ਪੁੱਛਗਿੱਛ ਕਰਕੇ ਅੱਗੇ ਲਿਆਵਾਂਗੇ। Thank you.
ਇਸ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਇਹ ਜਿਹੜੇ ਨੇ ਅ, ਸਾਰੇ ਇੱਕ ਕਿਲੋ ਸੌ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਇਹਨਾਂ ਕੋਲ ਬਰਾਮਦ ਕੀਤੀ ਹੈ ਤੇ ਨਾਕੇ ਦੌਰਾਨ ਜਿਹੜੀ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਦੌਰਾਨ ਸਾਡੀ ਟੀਮ ਨੇ ਇਹਨਾਂ ਨੂੰ ਅ, ਫੜਿਆ ਵਾ ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਇਹ- ਇਹਨਾਂ ਦੀ ਕਾਰਵਾਈ ਆ, ਪਰਚਾ ਦਰਜ ਕਰਕੇ ਅਗੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਹੋਰ ਵੀ ਜਿਹੜੇ ਇਹਨਾਂ ਦੇ ਨੈਟਵਰਕ ਹੋਣਗੇ, ਉਹਨਾਂ ਦੇ ਜਲਦੀ ਤੋਂ ਜਲਦੀ ਅਸੀਂ ਕਾਬੂ ਪਾਉਣ ਦੀ ਕੋਸ਼ਿਸ਼ ਕਰਾਂਗੇ।
ਆਓ ਜੀ।
ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪੰਜਾਬ ਸਰਕਾਰ ਦੀ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦੇ ਤਹਿਤ ਅੱਜ Tanda Police ਨੂੰ ਜਿਹੜੀ ਆ ਬਹੁਤ ਵੱਡੀ ਜੀ ਸਫਲਤਾ ਮਿਲੀ ਹੈ ਤੇ ਹੁਣ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਅੱਜ ਜਿਹੜੀ ਪ੍ਰੈਸ ਮੀਟ ਟਾਂਡਾ ਦੇ ਵਿੱਚ ਰੱਖੀ ਹੋਈ, ਕਿਉਂ ਰੱਖੀ ਗਈ ਜੀ? ਸਰ, ਪਹਿਲੇ Dainik Savera ਸਵਾਲ।
ਹਾਂਜੀ ਹਾਂਜੀ
ਤੇ ਜਿਹੜੀ ਅੱਜ ਪ੍ਰੈਸ ਮੀਟ ਕੀਤੀ ਹੈ?
ਯੈਸ ਯੈਸ ਸਾਡੇ team inspector Gurinderjit Nagra, S H O Tanda, ਔਰ ਨਾਲ ਇਹਨਾਂ ਦੇ ਇਹਨਾਂ ਦੇ ਜਿਹੜੇ ਟੀਮ ਦੇ ਮੈਂਬਰ ਨੇ ਜਸਪ੍ਰੀਤ ਜੱਸੀ ਔਰ ਹੈੱਡ ਕਾਂਸਟੇਬਲ ਵਿਕਾਸ ਮਹਿਤਾ ਤੇ ਪੁਨੀਤ, ਜਿਨ੍ਹਾਂ ਨੇ ਕੱਲ ਨਾਕਾ ਲਾਇਆ, ਸੱਲਾ ਰੋਡ ਤੇ ਨਾਕਾ ਲਾਇਆ ਆਇਆ ਸੀਗਾ। ਇੱਕ ਉਹਦਾ ਜਿਹੜਾ ਬੰਦਾ ਇੱਕ ਇੱਥੇ ਲੋਕਲ ਬੰਦਾ ਹੈਗਾ ਆ ਜਸ਼ਨਦੀਪ ਜਸ਼ਨ, ਜਿਹਦੀ ਕਿ ਗਤੀਵਿਧੀਆਂ ਸ਼ੱਕ ਦੇ ਦਾਇਰੇ 'ਚ ਹੀ ਅਸੀਂ ਉਹਨੂੰ ਫੋਲੋ ਕਰਦੇ ਹੋਏ ਅਹ ਉਹਦੇ ਰਸਤੇ ਦੇ ਵਿੱਚ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਨੇ ਸੱਲਾ ਰੋਡ ਤੇ। ਔਰ ਜਦੋਂ ਗੱਡੀ ਤੇ ਆ ਰਿਹਾ ਸੀ, ਦੋ ਬੰਦੇ ਉਹਦੇ ਨਾਲ ਹੋਰ ਸੀ ਕਿ ਜਿਹੜੇ ਮੋਹਾਲੀ ਤੋਂ ਨੇ, ਔਰ ਉਹਨਾਂ ਨੂੰ ਰੋਕ ਕੇ ਉਹਨਾਂ ਕੋ ਅਹ ਪੁੱਛਗਿੱਛ ਕੀਤੀ ਗਈ ਔਰ ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਗੱਡੀ ਦੇ ਵਿੱਚੋਂ ਸਾਨੂੰ ਜਿਹੜੀ ਆ ਇੱਕ ਕਿਲੋ ਸੌ ਗ੍ਰਾਮ ਪਾਕਿਸਤਾਨ ਬੇਸ ਜਿਹੜੀ ਆ ਹੈਰੋਇਨ ਉਹ ਸਾਨੂੰ ਬਰਾਮਦ ਹੋਈ ਆ ਤੇ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ ਔਰ ਮਾਨਯੋਗ ਪਰਚਾ ਦਰਜ ਕਰਕੇ ਅਸੀਂ ਪੇਸ਼ ਅਦਾਲਤ ਕਰਕੇ ਉਹਨਾਂ ਨੂੰ ਅਹ, ਅੱਗੇ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂ।
ਜਿਹੜੀ ਤੁਸੀਂ ਸਰ ਇੱਕ ਕਿਲੋ ਸੌ ਗ੍ਰਾਮ ਜਿਹੜੀ ਹੈਰੋਇਨ ਫੜੀ ਹੈ, ਇਸ ਦੀ ਕਿ- ਕਿੰਨੀ ਕੀਮਤ ਹੋ ਸਕਦੀ?
ਇਹ ਦੇਖੋ ਜੀ, ਇਹ ਐਗਜ਼ੈਕਟ ਨਹੀਂ ਇਹਦੇ ਬਾਰੇ ਦੱਸ ਸਕਦੇ, ਇਹ ਕਰੋੜਾਂ ਦੀ ਅਹ, ਕੀਮਤ ਹੈ ਇਹਦੇ ਵਿੱਚ। ਔਰ ਮਾਨਯੋਗ ਸੀਐਮ ਪੰਜਾਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਜਿਨ੍ਹਾਂ ਨੇ ਇੱਕ ਅਨਾਉਂਸ ਕੀਤਾ ਸੀਗਾ ਕਿ ਜਿਹੜਾ ਵੀ ਕੋਈ ਟੀਮ ਇੱਕ ਕਿਲੋ ਹੈਰਨ ਤੋਂ ਵੱਧ ਫੜਦੀ ਆ ਔਰ ਅਸੀਂ ਉਹਨੂੰ, ਸਾਡੀ ਟੀਮ ਜਿਹੜੀ ਆ ਉਹਨੂੰ, ਸਾਡੀ ਸਰਕਾਰ ਜਿਹੜੀ ਆ ਸਰਕਾਰ ਉਹ ਅ, ਇਨਾਮੀਆਂ ਰਾਸ਼ੀ ਦੇਊਗੀ। ਔਰ ਮੈਂ ਅਫਸਰਾਂ ਨੂੰ, ਆਪਣੇ ਸੀਨੀਅਰ ਅਫੀਸਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਟੀਮ ਇਸ ਇਨਾਮ ਦੀ ਹੱਕਦਾਰ ਹੈ ਤੇ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ।
ਤੇ ਜਿਹੜੀ ਇਹ ਅ, ਜਿਹੜੀ ਹੈਰੋਇਨ ਆ, ਇਹ ਕਿੱਥੇ ਅ, ਕਿੱਥੋਂ ਫੜੀ ਗਈ ਸੀ, ਜਿਹੜੀ ਇਹ ਕਿੱਥੇ ਉਤਾਰੀ ਗਈ ਸੀ ਟਰੋਂ ਰਾਹੀਂ?
ਦੇਖੋ, ਇਹ ਡਰੋਨ ਦਾ ਜਿਹੜਾ ਹੈਗਾ ਇਹ ਬਾਰਡਰ ਤੇ ਉੱਥੇ ਤਾਰੀ ਜਾਂਦੀ ਆ ਔਰ ਇਹ ਲੈ ਕੇ ਵੀ ਉਧਰੋਂ ਆਏ ਆ। ਅੱਗੇ ਹੁਣ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ 'ਚ ਜਾ ਕੇ ਪਤਾ ਲੱਗੂਗਾ ਵੀ ਇਹ ਪਿੱਛੇ ਬੰਦਾ ਕੌਣ ਆ ਤੇ ਗਾਂਹ ਦੇਣ ਕਿੱਥੇ ਜਾ ਰਿਹਾ।
ਸਰ, ਇਹਨਾਂ ਦੇ ਆਲਰੇਡੀ ਹੋਰ ਵੀ ਮੁਕੱਦਮੇ ਦਰਜ ਨੇ ਤਿੰਨਾਂ ਤੇ?
ਜਿਹੜੇ ਇੱਥੇ ਵਾਲੇ ਦਾ ਮੁਕੱਦਮਾ ਜਿਹੜਾ ਟਾਂਡੇ ਦਾ, ਉੱਤੇ ਕੋਈ ਨਹੀਂ ਹੈਗਾ। ਜਿਹੜੇ ਚੰਡੀਗੜ੍ਹ ਵਾਲੇ, ਉਹ ਅਜੇ ਉਹਦੀ ਪੁੱਛਗਿੱਛ ਕਰਾਂਗੇ।
ਕੀ ਕੀ ਨਾਮ ਨੇ ਤਿੰਨਾਂ ਦੇ ਜਿਹੜੇ?
ਜਿਹੜਾ ਇੱਥੋਂ ਵਾਲਾ, ਉਹਦਾ ਨਾਂ ਜਸ਼ਨਦੀਪ ਜਸ਼ਨ ਆ, ਜਿਹੜਾ ਕੋਟਲੀ ਜੰਡ ਦਾ ਆ। ਇੱਕ ਬਲਵਿੰਦਰ ਆ ਜਿਹੜਾ ਮੋਹਾਲੀ ਦਾ, ਇੱਕ ਮੁੰਡਾ ਨਾਲ ਇਹਨਾਂ ਦੇ ਹੋਰ ਆ, ਉਹ ਮੁਸਲਿਮ ਕਮਿਊਨਿਟੀ ਤੋਂ ਆ।
ਇਹਨਾਂ ਦੇ ਇਹਨਾਂ ਦੇ ਹੋਰ ਵੀ ਲਿੰਕ ਲੱਗ ਸਕਦੇ ਨੇ ਜਿੱਦਾਂ?
ਬਿਲਕੁਲ ਬਿਲਕੁਲ, ਉਹ ਅਸੀਂ ਆਪਾਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਤੇ ਲਿਆ ਕੇ ਨਾ ਕੋਈ ਫਰਦਰ ਪੁੱਛਗਿੱਛ ਕਰਕੇ ਅੱਗੇ ਲਿਆਵਾਂਗੇ। Thank you.
ਇਸ ਡੀਐਸਪੀ Tanda Davinder Singh Bajwa, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਇਹ ਜਿਹੜੇ ਨੇ ਅ, ਸਾਰੇ ਇੱਕ ਕਿਲੋ ਸੌ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਇਹਨਾਂ ਕੋਲ ਬਰਾਮਦ ਕੀਤੀ ਹੈ ਤੇ ਨਾਕੇ ਦੌਰਾਨ ਜਿਹੜੀ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਦੌਰਾਨ ਸਾਡੀ ਟੀਮ ਨੇ ਇਹਨਾਂ ਨੂੰ ਅ, ਫੜਿਆ ਵਾ ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਇਹ- ਇਹਨਾਂ ਦੀ ਕਾਰਵਾਈ ਆ, ਪਰਚਾ ਦਰਜ ਕਰਕੇ ਅਗੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਹੋਰ ਵੀ ਜਿਹੜੇ ਇਹਨਾਂ ਦੇ ਨੈਟਵਰਕ ਹੋਣਗੇ, ਉਹਨਾਂ ਦੇ ਜਲਦੀ ਤੋਂ ਜਲਦੀ ਅਸੀਂ ਕਾਬੂ ਪਾਉਣ ਦੀ ਕੋਸ਼ਿਸ਼ ਕਰਾਂਗੇ।
ਆਓ ਜੀ।
ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪੰਜਾਬ ਸਰਕਾਰ ਦੀ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦੇ ਤਹਿਤ ਅੱਜ Tanda Police ਨੂੰ ਜਿਹੜੀ ਆ ਬਹੁਤ ਵੱਡੀ ਜੀ ਸਫਲਤਾ ਮਿਲੀ ਹੈ ਤੇ ਹੁਣ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਅੱਜ ਜਿਹੜੀ ਪ੍ਰੈਸ ਮੀਟ ਟਾਂਡਾ ਦੇ ਵਿੱਚ ਰੱਖੀ ਹੋਈ, ਕਿਉਂ ਰੱਖੀ ਗਈ ਜੀ? ਸਰ, ਪਹਿਲੇ Dainik Savera ਸਵਾਲ।
ਹਾਂਜੀ ਹਾਂਜੀ,
ਤੇ ਜਿਹੜੀ ਅੱਜ ਪ੍ਰੈਸ ਮੀਟ ਕੀਤੀ ਹੈ?
ਯੈਸ ਯੈਸ, ਸਾਡੇ team inspector Gurinderjit Nagra, S H O Tanda, ਔਰ ਨਾਲ ਇਹਨਾਂ ਦੇ ਇਹਨਾਂ ਦੇ ਜਿਹੜੇ ਟੀਮ ਦੇ ਮੈਂਬਰ ਨੇ ਜਸਪ੍ਰੀਤ ਜੱਸੀ ਔਰ ਹੈੱਡ ਕਾਂਸਟੇਬਲ ਵਿਕਾਸ ਮਹਿਤਾ ਤੇ ਪੁਨੀਤ, ਜਿਨ੍ਹਾਂ ਨੇ ਕੱਲ ਨਾਕਾ ਲਾਇਆ, ਸੱਲਾ ਰੋਡ ਤੇ ਨਾਕਾ ਲਾਇਆ ਆਇਆ ਸੀਗਾ। ਇੱਕ ਉਹਦਾ ਜਿਹੜਾ ਬੰਦਾ ਇੱਕ ਇੱਥੇ ਲੋਕਲ ਬੰਦਾ ਹੈਗਾ ਆ ਜਸ਼ਨਦੀਪ ਜਸ਼ਨ, ਜਿਹਦੀ ਕਿ ਗਤੀਵਿਧੀਆਂ ਸ਼ੱਕ ਦੇ ਦਾਇਰੇ 'ਚ ਹੀ ਅਸੀਂ ਉਹਨੂੰ ਫੋਲੋ ਕਰਦੇ ਹੋਏ ਉਹਦੇ ਰਸਤੇ ਦੇ ਵਿੱਚ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਨੇ ਸੱਲਾ ਰੋਡ ਤੇ। ਔਰ ਜਦੋਂ ਗੱਡੀ ਤੇ ਆ ਰਿਹਾ ਸੀ, ਦੋ ਬੰਦੇ ਉਹਦੇ ਨਾਲ ਹੋਰ ਸੀ ਕਿ ਜਿਹੜੇ ਮੋਹਾਲੀ ਤੋਂ ਨੇ, ਔਰ ਉਹਨਾਂ ਨੂੰ ਰੋਕ ਕੇ ਉਹਨਾਂ ਕੋ ਪੁੱਛਗਿੱਛ ਕੀਤੀ ਗਈ ਔਰ ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਗੱਡੀ ਦੇ ਵਿੱਚੋਂ ਸਾਨੂੰ ਜਿਹੜੀ ਆ ਇੱਕ ਕਿਲੋ ਸੌ ਗ੍ਰਾਮ ਪਾਕਿਸਤਾਨ ਬੇਸ ਜਿਹੜੀ ਆ ਹੈਰੋਇਨ, ਉਹ ਸਾਨੂੰ ਬਰਾਮਦ ਹੋਈ ਆ ਤੇ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ ਔਰ ਅੰਮਾ ਜੋ ਪਰਚਾ ਦਰਜ ਕਰਕੇ ਅਸੀਂ ਪੇਸ਼ ਅਦਾਲਤ ਕਰਕੇ ਉਹਨਾਂ ਨੂੰ ਅੱਗੇ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂ।
ਜਿਹੜੀ ਤੁਸੀਂ ਸਰ ਇੱਕ ਕਿਲੋ ਸੌ ਗ੍ਰਾਮ ਜਿਹੜੀ ਹੈਰੋਇਨ ਫੜੀ ਹੈ, ਇਸ ਦੀ ਕਿ- ਕਿੰਨੀ ਕੀਮਤ ਹੋ ਸਕਦੀ?
ਇਹ ਦੇਖੋ ਜੀ, ਇਹ ਐਗਜ਼ੈਕਟ ਨਹੀਂ ਇਹਦੇ ਬਾਰੇ ਦੱਸ ਸਕਦੇ, ਇਹ ਕਰੋੜਾਂ ਦੀ ਕੀਮਤ ਹੈ ਇਹਦੇ ਵਿੱਚ। ਔਰ ਮਾਨਯੋਗ ਸੀਐਮ ਪੰਜਾਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਜਿਨ੍ਹਾਂ ਨੇ ਇੱਕ ਅਨਾਉਂਸ ਕੀਤਾ ਸੀਗਾ ਕਿ ਜਿਹੜਾ ਵੀ ਕੋਈ ਟੀਮ ਇੱਕ ਕਿਲੋ ਹੈਰਨ ਤੋਂ ਵੱਧ ਫੜਦੀ ਆ ਔਰ ਅਸੀਂ ਉਹਨੂੰ, ਸਾਡੀ ਟੀਮ ਜਿਹੜੀ ਆ ਉਹਨੂੰ, ਸਾਡੀ ਸਰਕਾਰ ਜਿਹੜੀ ਆ ਸਰਕਾਰ ਉਹ ਇਨਾਮੀਆ ਰਾਸ਼ੀ ਦੇਊਗੀ। ਔਰ ਮੈਂ ਅਫਸਰਾਂ ਨੂੰ, ਆਪਣੇ ਸੀਨੀਅਰ ਅਫੀਸਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਟੀਮ ਇਸ ਨਾਮ ਦੀ ਹੱਕਦਾਰ ਹੈ ਤੇ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ।
ਤੇ ਜਿਹੜੀ ਇਹ ਅ, ਜਿਹੜੀ ਹੈਰੋਇਨ ਆ, ਇਹ ਕਿੱਥੇ ਅ, ਕਿੱਥੋਂ ਫੜੀ ਗਈ ਸੀ, ਜਿਹੜੀ ਇਹ ਕਿੱਥੇ ਉਤਾਰੀ ਗਈ ਸੀ ਡਰੋਨ ਰਾਹੀਂ?
ਦੇਖੋ, ਇਹ ਡਰੋਨ ਦਾ ਜਿਹੜਾ ਹੈਗਾ ਇਹ ਬਾਰਡਰ ਤੇ ਅਮ, ਉੱਥੇ ਉਤਾਰੀ ਜਾਂਦੀ ਆ ਔਰ ਇਹ ਲੈ ਕੇ ਵੀ ਉਧਰੋਂ ਆਏ ਆ। ਅੱਗੇ ਹੁਣ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ 'ਚ ਜਾ ਕੇ ਪਤਾ ਲੱਗੂਗਾ ਵੀ ਇਹ ਪਿੱਛੇ ਬੰਦਾ ਕੌਣ ਆ ਤੇ ਗਾਂਹ ਦੇਣ ਕਿੱਥੇ ਜਾ ਰਿਹਾ।
ਸਰ, ਇਹਨਾਂ ਦੇ ਆਲਰੇਡੀ ਹੋਰ ਵੀ ਮੁਕੱਦਮੇ ਦਰਜ ਨੇ ਤਿੰਨਾਂ ਤੇ?
ਜਿਹੜੇ ਇ- ਇੱਥੇ ਵਾਲੇ ਦਾ ਮੁਕੱਦਮਾ ਜਿਹੜਾ ਟਾਂਡੇ ਦਾ, ਉੱਤੇ ਕੋਈ ਨਹੀਂ ਹੈਗਾ। ਜਿਹੜੇ ਚੰਡੀਗੜ੍ਹ ਵਾਲੇ, ਉਹ ਅਜੇ ਉਹਦੀ ਪੁੱਛਗਿੱਛ ਕਰਾਂਗੇ।
ਕੀ ਕੀ ਨਾਮ ਨੇ ਤਿੰਨਾਂ ਦੇ ਜਿਹੜੇ?
ਜਿਹੜਾ ਇੱਥੋਂ ਵਾਲਾ, ਉਹਦਾ ਨਾਂ ਜਸ਼ਨਦੀਪ ਜਸ਼ਨ ਆ ਅਈਆ ਜਿਹੜਾ ਕੋਟਲੀ ਜੰਡ ਦਾ ਆ, ਇੱਕ ਬਲਵਿੰਦਰ ਆ ਜਿਹੜਾ ਅ, ਮੋਹਾਲੀ ਦਾ, ਇੱਕ ਮੁੰਡਾ ਨਾਲ ਇਹਨਾਂ ਦੇ ਹੋਰ ਆ, ਉਹ ਅ, ਅਮ, ਅ, ਮੁਸਲਿਮ ਕਮਿਊਨਿਟੀ ਤੋਂ ਆ।
ਇਹਨਾਂ ਦੇ ਇਹਨਾਂ ਦੇ ਹੋਰ ਵੀ ਲਿੰਕ ਲੱਗ ਸਕਦੇ ਨੇ ਜਿੱਦਾਂ ਅ,
ਬਿਲਕੁਲ ਬਿਲਕੁਲ, ਉਹ ਇਹ ਅਸੀਂ ਆਪਾਂ ਹੁਣ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਤੇ ਲਿਆ ਕੇ ਨਾ ਕੋਈ ਫਰਦਰ ਪੁੱਛਗਿੱਛ ਕਰਕੇ ਅੱਗੇ ਲਿਆਵਾਂਗੇ। Thank you.
ਇਸ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਇਹ ਜਿਹੜੇ ਨੇ ਅ, ਸਾਰੇ ਇੱਕ ਕਿਲੋ ਸੌ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਇਹਨਾਂ ਕੋਲ ਬਰਾਮਦ ਕੀਤੀ ਹੈ ਤੇ ਨਾਕੇ ਦੌਰਾਨ ਜਿਹੜੀ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਸੀ, ਉਸ ਦੌਰਾਨ ਸਾਡੀ ਟੀਮ ਨੇ ਇਹਨਾਂ ਨੂੰ ਅ, ਫੜਿਆ ਵਾ ਤੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਇਹ- ਇਹਨਾਂ ਦੀ ਕਾਰਵਾਈ ਆ, ਪਰਚਾ ਦਰਜ ਕਰਕੇ ਅਗੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਹੋਰ ਵੀ ਜਿਹੜੇ ਇਹਨਾਂ ਦੇ ਨੈਟਵਰਕ ਹੋਣਗੇ, ਉਹਨਾਂ ਦੇ ਜਲਦੀ ਤੋਂ ਜਲਦੀ ਅਸੀਂ ਕਾਬੂ ਪਾਉਣ ਦੀ ਕੋਸ਼ਿਸ਼ ਕਰਾਂਗੇ।
ਆਓ ਜੀ।
ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ।